ਆ ਬਾਈ ਪਿੰਡ ਨਮੋਲ ਹੈ। ਆ ਨਮੋਲ ਦੇ ਨਾ ਆ ਸਾਹਮਣੇ ਜਮਾ ਦੇਖਿਓ, ਸੜਕ ਦੀ ਜਗ੍ਹਾ ਹੈਗੀ। ਆ ਲਵੇ ਵਾਲੇ ਨੇ ਕਹਿੰਦਾ, ਆ ਦੇਖ ਸਾਰੀ ਮਿੱਟੀ ਪਾ ਰਹੇ ਨੇ ਆਹ। ਇਹ ਸੜਕ ਜਮਾ ਵੱਢ ਕੇ ਖਾ ਗਏ ਬਾਈ। ਇਹ ਸੜਕ ਘੱਟੋ ਘੱਟ 6 ਫੁੱਟ ਅੰਦਰ ਸੀਗੀ। ਆ ਬੰਦੇ ਦੇਖ ਲਓ ਕਿਹੜੇ ਨੇ ਨਾ ਸਾਹਮਣੇ। ਆਹ ਦੇਖ, ਆ ਉਰੇ ਸੜਕ ਤੇ ਵੀ ਇਹ ਕਹਿੰਦੇ ਨੇ ਵੀ ਉਰੇ ਬੂਟੇ ਬਾਟੇ ਲਾਏ ਹੋਏ ਨੇ, ਤੁਸੀਂ ਬੂਟੇ ਕਿਉਂ ਲਾਉਂਦੇ ਹੋ? ਆ ਉਰੇ ਲਾ ਲੈਂਦੇ। ਆਹ ਬੰਦੇ ਨੇ, ਇਹ ਕਹਿੰਦੇ ਵੀ ਅਸੀਂ ਐਵੇਂ ਹੀ ਕਰਾਂਗੇ, ਸਾਡਾ ਤਾਂ ਐਵੇਂ ਹੀ, ਅਸੀਂ ਤਾਂ ਕਹਿੰਦੇ ਸੜਕ ਤੇ ਬੀਜਾਂਗੇ। ਆਹ ਸੜਕ ਆ ਬਾਈ ਜੀ, ਆਹ ਦੇਖਿਓ, ਆਹ ਸੜਕ ਆ, ਆਹ ਮਿੱਟੀ ਡਿੱਗ ਰਹੀ ਹੈ। ਆਹ ਬੰਦੇ ਨੇ ਸਾਹਮਣੇ, ਆਹ ਦੇਖ ਲਓ, ਇਹ ਪਿੱਛੋਂ ਲੈ ਕੇ ਉਹ ਤੱਕ ਸਾਰੇ ਇਹੀ ਕਰ ਰਹੇ ਆ। ਸੜਕ ਤੇ ਜਮੀ ਥਾਂ ਨਹੀਂ ਹੈਗਾ। ਇੱਥੇ ਬਹਿ ਜਾਣਾ, ਟਾਈਮ ਪਾਸ ਕਰ ਰਹੇ ਨੇ। ਆਹ ਬੰਦੇ ਦੇਖ ਲਓ ਬਾਈ ਚੰਗੀ ਤਰ੍ਹਾਂ, ਆਹ ਖੜੇ ਨੇ। ਇਹਨਾਂ ਨੂੰ ਇਹੀ ਕਿਹਾ ਬਾਈ ਥੋੜੀ ਜਿਹੀ ਲਵੇ ਲਾ ਲਓ, ਕੋਈ ਚੱਕਰ ਨਹੀਂ ਹੈਗਾ। ਕਹਿੰਦੇ ਇਦਾਂ ਹੀ ਲਾਵਾਂਗੇ, ਠੀਕ ਹੈ ਕਿ ਨਾ? ਆਹ ਚਾਹੇ ਧੁਰ ਤੱਕ, ਇਹ ਨਮੋਲ ਨਗਰ ਦੀ ਵੀਡੀਓ ਆ ਬਾਈ। ਆਹ ਧੁਰ ਤੱਕ ਲਾਇਆ ਹੋਇਆ ਸਾਰਾ। ਇਹ ਆਏਂ ਆ ਨਾ, ਜੇ ਇਹਨਾਂ ਨੂੰ ਮਤਲਬ ਇਹਦੇ ਨਾਲ ਨਹੀਂ ਰੱਜਦੇ ਇਹ, ਤਾਂ ਇਹ ਸੜਕ ਤੇ ਲਾ ਲੈਣ, ਜੇ ਸੜਕ ਨਾਲ ਰੱਜ ਜਾਣਗੇ। ਇੱਥੇ ਕੋਈ ਕਬਜ਼ੇ ਵਾਲੀ ਗੱਲ ਨਹੀਂ, ਬਸ ਇੰਨਾ ਵੀ ਟਾਈਮ ਪਾਸ ਕਰ ਲੈਂਦੇ ਜਾਂ ਸਾਡੇ ਬੱਚੇ ਬਹਿ ਜਾਂਦੇ ਨੇ। ਇੱਥੇ ਬੂਟੇ ਲਾਏ ਸੀ ਜਿਹੜੇ ਕਹਿੰਦੇ ਨੇ ਵੀ ਵਾਤਾਵਰਨ ਸਾਫ਼ ਕਰੋ, ਆਹ ਬੂਟਿਆਂ ਦੀ ਸਾਰਿਆਂ ਦੀ ਭੈਣ ਕੱਢਤੀ ਇਹਨਾਂ ਨੇ। ਜੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਹੈ ਨਾ, ਫਿਰ ਯੂਨੀਅਨ ਵਾਲੇ ਚੱਕ ਕੇ ਝੰਡਾ ਤੁਰ ਪੈਂਦੇ ਨੇ ਵੀ ਸਾਡੇ ਜੱਟ ਬਾਬੇ ਨੇ। ਇਹ ਜੱਟ ਵਰਸੀ ਕਿ ਨਾ ਦਲਿਤਾਂ ਦਾ ਮੁੱਦਾ ਨਾ ਬਣਾਓ ਤੁਸੀਂ। ਆਹ ਕੁਰਸੀਆਂ ਨੇ ਨਾ, ਆਹ ਸਾਰਾ ਇਹ ਸੜਕ ਜਿਹੜਾ ਕਰਦੇ ਨੇ। ਇਹ ਨਮੋਲ ਦੀ ਵੀਡੀਓ ਆ ਬਾਈ।